ਕਹਿੰਦੇ ਨੇ ਕਿ ਜਿਹੜੇ ਵੀ ਲੋਕ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਂਦਾ ਹੈ ਤੇ ਅਜਿਹਾ ਹੀ ਇੱਕ ਮਾਮਲਾ ਖਰੜ ਦੇ ਵਿੱਚ ਵੀ ਸਾਹਮਣੇ ਆਇਆ ਹੈ। ਤੇ ਜਦੋਂ ਖਰੜ ਦੇ ਵਿੱਚ ਰਾਤ ਤਕਰੀਬਨ 12 ਵਜੇ ਦੇ ਕਰੀਬ ਕੁਝ ਵਾਹਨ ਚਾਲਕ ਜਾ ਰਹੇ ਸੀ, ਤਾਂ ਉਸ ਗੱਡੀ ਵਿੱਚ ਇੱਕ ਗੱਡੀ ਜੋ ਕਾਫੀ ਤੇਜ਼ ਜਾ ਰਹੀ ਸੀ ਅਤੇ ਤੁਹਾਨੂੰ ਨਾਲ ਦੀ ਨਾਲ ਵੀਡੀਓ ਵੀ ਵਿਖਾ ਰਿਹਾ ਤੇ ਕੁੜੀ ਕਿਸ ਤਰ੍ਹਾਂ ਤਾਕੀ ਦੇ ਬਾਹਰ ਆ ਕੇ ਕੂਕਾਂ ਮਾਰ ਰਹੀ ਸੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਅਜਿਹੇ ਗੱਡੀ ਚਾਲਕਾਂ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ ਤੇ ਹੁਣ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਇਹ ਅਜਿਹੇ ਲੋਕ ਸਾਬਿਤ ਕੀ ਕਰਨਾ ਚਾਹੁੰਦੇ ਨੇ, ਜੋ ਕਿ ਰਾਤ ਨੂੰ ਤਕਰੀਬਨ 12-1 ਵਜੇ, ਇਹ ਜੋ ਤੁਹਾਨੂੰ ਵੀਡੀਓ ਦਿਖਾ ਰਿਹਾ ਰਾਤ ਤਕਰੀਬਨ 12 ਵਜੇ ਤੋਂ ਬਾਅਦ ਦੀ ਹੈ, ਜਿੱਥੇ ਕਿ ਗੱਡੀ ਦੇ ਵਿੱਚ ਓਵਰਬ੍ਰਿਜ ਜੋ ਬਲੌਂਗੀ ਦੇ ਅੱਗੇ ਬਣਿਆ ਹੋਇਆ, ਜੋ ਬਲੌਂਗੀ ਤੋਂ ਲੈ ਕੇ ਖਰੜ ਤੱਕ ਜਾਂਦਾ ਹੈ, ਇਸ ਤੇ ਕਾਫੀ ਲੋਕ ਹੁੱਲੜਬਾਜ਼ੀ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ ਅਤੇ ਕੁਝ ਲੋਕ ਆਪਣੀ ਗੱਡੀਆਂ ਓਵਰਬ੍ਰਿਜ ਤੇ ਖੜੀਆਂ ਕਰਕੇ ਦਾਰੂ ਪੀ ਕੇ ਭੰਗੜੇ ਪਾਉਂਦੇ ਹੋਏ ਵੀ ਅਕਸਰ ਨਜ਼ਰ ਆਉਂਦੇ ਨੇ। ਤੇ ਉਹਨਾਂ ਦੇ ਵਿੱਚ ਹੀ ਇੱਕ ਇਹ ਵੀਡੀਓ ਹੈ, ਜਿਸ ਦੇ ਵਿੱਚ ਕੁੜੀ ਤਾਕੀ ਤੇ ਬੈਠ ਕੇ ਕੂਕਾਂ ਮਾਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਸਿਰਫ ਇਸ ਦੀ ਪਹਿਚਾਣ ਹੀ ਲੋਕਾਂ ਤੋਂ ਪੁੱਛੀ ਜਾ ਰਹੀ ਹੈ ਕਿ ਆਖਰ ਇਹ ਕੁੜੀ ਹੈ ਕੌਣ ਤੇ ਗੱਡੀ ਨੰਬਰ ਦਾ ਚਲਾਨ ਕੀਤਾ ਜਾਂਦਾ ਹੈ ਜਾਂ ਨਹੀਂ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਖਰੜ ਦੇ ਵਿੱਚ ਲਗਾਤਾਰ ਓਵਰਬ੍ਰਿਜ ਜੋ ਬਣਿਆ ਹੋਇਆ ਹੈ, ਉਸ ਤੇ ਹੁੱਲੜਬਾਜ਼ਾਂ ਦੀ ਨਜ਼ਰ ਹੈ ਅਤੇ ਲੋਕ ਉੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਰਾਤ ਦੇ ਵਕਤ ਹੁੱਲੜਬਾਜ਼ੀ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ।